ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਇਹਦੇ ਵਿੱਚ ਅਸੀਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ ਕਿ ਸੰਦੀਪ ਨੇ ਛੱਡ ਦਿੱਤਾ ਘਰ। ਹਾਂਜੀ, ਸੰਦੀਪ ਨੇ ਰਾਤ ਦੇ ਹਨੇਰੇ ਵਿੱਚ ਛੱਡਿਆ ਘਰ। ਜਦੋਂ ਉਹ ਦਿਨ ਵੇਲੇ ਘਰ ਛੱਡਣ ਲਈ ਜਾ ਰਹੀ ਸੀ ਤਾਂ ਅਚਾਨਕ ਹੀ ਅੱਗੋਂ ਸੋਨੂੰ ਜੀਤਾ ਆ ਗਏ ਤੇ ਉਸ ਨੇ ਫਟਾਫਟ ਅੰਦਰ ਜਾ ਕੇ ਗੁਰਮੇਹਰ ਨੂੰ ਸਮਝਾ ਦਿੱਤਾ ਕਿ ਕੋਈ ਗੱਲ ਨਹੀਂ ਕਰਨੀ ਕਿ ਅਸੀਂ ਕਿੱਥੇ ਜਾ ਰਹੇ ਸੀ। ਪਰ ਉਸ ਤੋਂ ਬਾਅਦ ਉਸਨੇ ਜੋ ਕੀਤਾ, ਉਸ ਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਵੀਡੀਓ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਾਂਜੀ, ਸੰਦੀਪ ਇੱਥੇ ਨਹੀਂ ਰਹਿਣਾ ਚਾਹੁੰਦੀ, ਨਾ ਹੀ ਉਹ ਵਿਆਹ ਕਰਾਉਣਾ ਚਾਹੁੰਦੀ ਹੈ, ਕਿਉਂਕਿ ਹੁਣ ਉਹਦੀਆਂ ਅੱਖਾਂ ਦੇ ਸਾਹਮਣੇ ਉਹਦੇ ਭਰਾ ਭਰਜਾਈ ਦੀ ਸੱਚਾਈ ਆ ਗਈ ਹੈ। ਸ਼ੈਰੀ ਨੇ ਸਾਰੀਆਂ ਗੱਲਾਂ ਆਪਣੀ ਭੂਆ ਨੂੰ ਦੱਸ ਦਿੱਤੀਆਂ ਕਿ ਉਸਦੀ ਮਾਂ ਕੀ ਕਰਨਾ ਚਾਹੁੰਦੀ ਹੈ। ਉਹ ਸਾਰੀਆਂ ਗੱਲਾਂ ਸੁਣ ਕੇ ਸੰਦੀਪ ਦੇ ਦਿਲ ਤੇ ਬਹੁਤ ਹੀ ਡੂੰਘੀ ਸੱਟ ਵੱਜੀ ਹੈ ਤੇ ਉਸ ਨੂੰ ਆਪਣੇ ਵਿਆਹ ਦਾ ਕੋਈ ਚਾਅ ਨਹੀਂ। ਉਹ ਤਾਂ ਮਾਮਾ ਮਾਮੀ ਨੂੰ ਵੀ ਲਾਹਨਤਾਂ ਪਾ ਰਹੀ ਹੈ ਕਿ ਉਹ ਸਿਆਣੇ ਬਿਆਣੇ ਹੋ ਕੇ ਇਹੋ ਜਿਹਾ ਕੰਮ ਕਰਵਾ ਰਹੇ ਹਨ। ਉਸ ਨੂੰ ਕੀ ਪਤਾ ਕਿ ਮਾਮਾ ਮਾਮੀ ਨੂੰ ਤਾਂ ਇਸ ਗੱਲ ਦੀ ਭਣਕ ਵੀ ਨਹੀਂ ਕਿ ਗੁਰਮੇਹਰ ਨੇ ਨਾਲ ਨਹੀਂ ਜਾਣਾ, ਬਲਕਿ ਉਹ ਤਾਂ ਇਸ ਦਾ ਚੰਗਾ ਸੋਚ ਕੇ ਹੀ ਕਰ ਰਹੇ ਹਨ ਕਿ ਗੁਰਮੇਹਰ ਤੇ ਉਸਦੀ ਮਾਂ ਨੂੰ ਇੱਕ ਸਹਾਰਾ ਮਿਲ ਜਾਊਗਾ। ਪਰ ਉਹਨਾਂ ਦੀ ਨੂੰਹ ਕੰਵਲ ਦੇ ਜੋ ਇਰਾਦੇ ਹਨ, ਉਹ ਬਹੁਤ ਹੀ ਬੁਰੇ ਹਨ। ਉਸਨੇ ਹੀ ਜੀਤਾ ਦੇ ਸਿਰ ਵਿੱਚ ਪੱਟੂ ਪਾ ਦਿੱਤਾ ਹੈ ਤੇ ਉਸਨੇ ਜੀਤਾ ਦੇ ਸਿਰ ਵਿੱਚ ਇਹ ਤੰਤਰ ਮਾਰ ਦਿੱਤਾ ਹੈ ਕਿ ਤੂੰ ਕੁੜੀ ਨੂੰ ਆਪਣੇ ਕੋਲ ਰੱਖ ਲੈ ਤੇ ਸਾਰੀ ਜ਼ਿੰਦਗੀ ਉਹਦੇ ਕੋਲੋਂ ਘਰ ਦਾ ਕੰਮ ਕਰਾਈ ਤੇ ਸੰਦੀਪ ਨੂੰ ਇਸ ਘਰ ਵਿੱਚੋਂ ਬਾਹਰ ਕੱਢ, ਤਾਂ ਜੋ ਕਿ ਤੇਰਾ ਬੋਝ ਹਲਕਾ ਹੋਵੇ। ਜੀਤਾ ਵੀ ਉਸ ਦੀਆਂ ਗੱਲਾਂ ਵਿੱਚ ਆ ਗਈ ਤੇ ਉਸਨੇ ਸੋਨੂੰ ਨੂੰ ਵੀ ਆਪਣੇ ਵੱਲ ਕਰ ਲਿਆ। ਪਰ ਹੁਣ ਸੰਦੀਪ ਜਦੋਂ ਇਹਨਾਂ ਸਾਰੀਆਂ ਗੱਲਾਂ ਤੋਂ ਅੱਕ ਚੁੱਕੀ ਹੈ ਤੇ ਘਰ ਨੂੰ ਛੱਡ ਕੇ ਜਾਣਾ ਚਾਹੁੰਦੀ ਹੈ, ਤਾਂ ਉਹ ਕੋਸ਼ਿਸ਼ ਕਰਦੀ ਹੈ ਕਿ ਘਰੋਂ ਬਾਹਰ ਨਿਕਲਣ ਦੀ, ਪਰ ਅਚਾਨਕ ਹੀ ਅੱਗੋਂ ਸੋਨੂੰ ਜੀਤਾ ਆ ਜਾਂਦੇ ਹਨ, ਜੋ ਕਿ ਬਾਜ਼ਾਰ ਗਏ ਹੁੰਦੇ ਹਨ। ਤਾਂ ਸੰਦੀਪ ਜਲਦੀ ਹੀ ਜਲਦੀ ਤੋਂ ਜਲਦੀ ਘਰ ਦੇ ਅੰਦਰ ਵਾਪਸ ਚਲੀ ਜਾਂਦੀ ਹੈ, ਪਰ ਸ਼ੈਰੀ ਇਹ ਸਭ ਕੁਝ ਦੇਖ ਲੈਂਦਾ ਹੈ। ਜਿੱਦਾਂ ਹੀ ਸ਼ੈਰੀ ਆਪਣੀ ਮਾਂ ਨੂੰ ਇਹ ਗੱਲ ਦੱਸਣ ਲੱਗਦਾ ਹੈ ਤਾਂ ਮਾਂ ਉਸ ਵੱਲ ਬਹੁਤਾ ਧਿਆਨ ਨਹੀਂ ਦਿੰਦੀ, ਕਿਉਂਕਿ ਘਰ ਵਿੱਚ ਉਸਦੀ ਭੈਣ ਆ ਜਾਂਦੀ ਹੈ ਪੈਸੇ ਲੈਣ ਵਾਸਤੇ। ਸੋ ਜੀਤਾ ਉਦੋਂ ਸੰਦੀਪ ਨੂੰ ਬੁਲਾ ਕੇ ਉਸ ਨੂੰ ਉਸਦੇ ਕੱਪੜੇ ਦਿਖਾਉਂਦੀ ਹੈ ਤੇ ਨਾਲੇ ਮੇਕਅਪ ਦਾ ਸਮਾਨ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਤੇਰੇ ਕੱਪੜੇ ਹਨ, ਕੀ ਤੂੰ ਵਿਆਹ ਤੋਂ ਬਾਅਦ ਇਹੀ ਪਾਉਣੇ ਹਨ। ਤਾਂ ਸੰਦੀਪ ਚੁੱਪ ਕਰਕੇ ਰੱਖ ਲੈਂਦੀ ਹੈ, ਪਰ ਜੀਤਾ ਨੂੰ ਨਹੀਂ ਪਤਾ ਕਿ ਸੰਦੀਪ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ। ਉਸਨੇ ਤਾਂ ਪਹਿਲਾਂ ਹੀ ਫੈਸਲਾ ਕਰ ਲਿਆ ਹੈ ਇਸ ਘਰ ਨੂੰ ਛੱਡ ਕੇ ਜਾਣ ਲਈ। ਸੋ ਉਸੇ ਦਿਨ ਰਾਤ ਨੂੰ ਸੰਦੀਪ ਸਾਰਿਆਂ ਦੇ ਸੌਣ ਤੋਂ ਬਾਅਦ ਗੁਰਮੇਹਰ ਨੂੰ ਨਾਲ ਲੈ ਕੇ ਤੇ ਆਪਣੇ ਕੱਪੜੇ ਨਾਲ ਲੈ ਕੇ ਉਸ ਘਰ ਨੂੰ ਛੱਡ ਕੇ ਜਾਣ ਦਾ ਫੈਸਲਾ ਕਰ ਲੈਂਦੀ ਹੈ। ਸੋ ਜਿੱਦਾਂ ਹੀ ਉਹ ਘਰ ਤੋਂ ਬਾਹਰ ਨਿਕਲਦੀ ਹੈ, ਗੇਟ ਖੋਲ੍ਹਦੀ ਹੈ, ਤਾਂ ਅਚਾਨਕ ਹੀ ਅੱਗੇ ਉਸ ਨੂੰ ਕੋਈ ਟੱਕਰ ਜਾਂਦਾ ਹੈ। ਸੋ ਹੁਣ ਆਉਣ ਵਾਲੀ ਵੀਡੀਓ 'ਚ ਦੱਸਾਂਗੇ ਕਿ ਸੰਦੀਪ ਉਸ ਘਰ ਵਿੱਚੋਂ ਚਲੀ ਜਾਂਦੀ ਹੈ ਜਾਂ ਦੁਬਾਰਾ ਤੋਂ ਉੱਥੇ ਹੀ ਰਹਿ ਜਾਂਦੀ ਹੈ। ਤੁਹਾਡਾ ਸਾਰਿਆਂ।